ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਹੈ। ਇਹ ਬੇਨਤੀ ਸੰਗਤ ਨੂੰ ਪਤਾ ਹੀ ਹੈ ਕਿ ਧੰਨ ਧੰਨ ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਕਿ ਮਾਲਵੇ ਦੀ ਸਿੱਖੀ ਰੱਖੀ, ਗੁਪਤਸਰ ਦੇ ਸਥਾਨ ਤੇ ਧੰਨ ਧੰਨ ਬਾਬਾ ਦਾਨ ਸਿੰਘ ਜੀ ਨੇ ਸਿੱਖੀ ਮੰਗ ਕੇ ਮਾਲਵੇ ਦੀ ਸਿੱਖੀ ਨੂੰ ਰੱਖਣਾ ਕੀਤਾ। ਉਹਨਾਂ ਮਹਾਨ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੋ ਕਿ ਸਾਲਾਨਾ ਜੋੜ ਮੇਲਾ ਦੀਵਾਨ ਜੋ ਕਿ ਪਿੰਡ ਦਾਨ ਸਿੰਘ ਵਾਲਾ ਗੁਰੂ ਘਰ ਦੇ ਵਿੱਚ ਹਰ ਸਾਲ ਕਰਵਾਏ ਜਾਂਦੇ ਨੇ। ਇਸ ਸਾਲ ਇਹ ਦੀਵਾਨ ਪੰਜ, ਛੇ, ਸੱਤ ਫਰਵਰੀ ਦਿਨ ਸੋਮਵਾਰ, ਮੰਗਲਵਾਰ ਅਤੇ ਬੁੱਧਵਾਰ ਨੂੰ ਕਰਵਾਏ ਜਾ ਰਹੇ ਨੇ। ਇਹ ਦੀਵਾਨ ਪਹਿਲਾਂ ਵਾਲੇ ਸਾਲਾਂ ਦੇ ਨਾਲੋਂ ਵੀਹ ਦਿਨ ਪਹਿਲਾਂ ਕੀਤੇ ਗਏ ਨੇ, ਕਿਉਂਕਿ ਇਹਦੇ ਪਿੱਛੇ ਜਿਹੜਾ ਵੱਡਾ ਕਾਰਨ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬੱਚਿਆਂ ਦੇ ਪੇਪਰ ਆ ਜਾਂਦੇ ਸਨ। ਇਸ ਕਰਕੇ ਬੱਚੇ ਵੱਧ ਤੋਂ ਵੱਧ ਹਾਜ਼ਰੀ ਭਰ ਸਕਣ, ਬੱਚੇ ਗੁਰੂ ਚਰਨਾਂ ਦੇ ਨਾਲ ਜੁੜ ਸਕਣ, ਇਸ ਕਾਰਨ ਇਹ ਤਰੀਕ ਵੀਹ ਦਿਨ ਪਹਿਲਾਂ ਕੀਤੀ ਗਈ ਹੈ, ਪੰਜ, ਛੇ, ਸੱਤ ਫਰਵਰੀ ਦੀ। ਤੇ ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀ, ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚੇਗੀ, ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪੋ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਇਸ ਵੀਡੀਓ ਨੂੰ ਆਪ ਜੀ ਨੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਹੈ। ਇਸ ਮਹਾਨ ਦੀਵਾਨਾਂ ਦੇ ਵਿੱਚ ਕੌਮ ਦੇ ਮਹਾਨ ਵਿਦਵਾਨ ਕਥਾਵਾਚਕ ਪਹੁੰਚ ਰਹੇ ਹਨ, ਜਿਨ੍ਹਾਂ ਦੇ ਵਿੱਚ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ ਛੇ ਅਤੇ ਸੱਤ ਤਰੀਕ ਨੂੰ ਕਥਾ ਵਿਚਾਰ ਦੇ ਨਾਲ ਸੰਗਤ ਨੂੰ ਨਿਹਾਲ ਕਰਨਗੇ ਅਤੇ ਸੱਤ ਤਰੀਕ ਨੂੰ ਜੋ ਕਿ ਕੌਮ ਦੇ ਉੱਘੇ ਪ੍ਰਚਾਰਕ ਇਤਿਹਾਸਕਾਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਉਹ ਪਹੁੰਚ ਰਹੇ ਹਨ ਅਤੇ ਵਿਚਲੇ ਸਮੇਂ ਦੇ ਵਿਚਕਾਰ ਢਾਡੀ ਤਰਸੇਮ ਸਿੰਘ ਜੀ ਤਰਨਤਾਰਨ ਵਾਲੇ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਹਨ, ਆਪਣੇ ਕਵੀਸ਼ਰੀ ਜਥੇ ਸਮੇਤ ਆਣ ਕਰਕੇ ਪ੍ਰਚਾਰ ਕਰਨਗੇ, ਜੋ ਕਿ ਰਾਗੀ ਜਥੇ ਵੀ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਪਹੁੰਚ ਰਹੇ ਹਨ। ਇਸ ਕਰਕੇ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਦੋ ਹੱਥ ਜੋੜ ਕੇ ਕਿ ਭਾਈ ਇਹ ਮਾਲਵੇ ਦਾ ਆਪਣਾ ਕਾਰਜ ਹੈ, ਆਪਣੇ ਸਾਰੇ ਇਲਾਕੇ ਦਾ ਕਾਰਜ ਹੈ। ਇਹਨਾਂ ਮਹਾਨ ਦੀਵਾਨਾਂ ਦੇ ਵਿੱਚ ਸਮੂਹ ਸੰਗਤ ਨੇ ਤਿੰਨੇ ਦਿਨ ਆਣ ਕਰਕੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਹਾਜ਼ਰੀਆਂ ਭਰਨੀਆਂ, ਸੇਵਾ ਕਰਨੀਆਂ ਅਤੇ ਗੁਰੂ ਦਰ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ ਜੀ। ਆਪ ਜੋ ਇਹ ਪੋਸਟਰ ਦੇਖ ਰਹੇ ਹੋ, ਇਸ ਦੇ ਵਿੱਚ ਸਾਰੀ ਪ੍ਰੋਗਰਾਮ ਦਿੱਤੀ ਗਈ ਹੈ। ਕਮੈਂਟ ਬਾਕਸ ਦੇ ਵਿੱਚ ਇਸ ਜੋ ਪੋਸਟਰ ਦਾ ਜੋ ਫੋਟੋ ਹੈ ਉਹ ਵੀ ਪਾ ਦਿੱਤੀ ਜਾਵੇਗੀ। ਇਸ ਕਰਕੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਉਲੀਕੇ ਹੋਏ ਸਮੇਂ ਦੇ ਅਨੁਸਾਰ ਸੰਗਤ ਨੇ ਸਮੇਂ ਦੇ ਨਾਲ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਮਹਾਨ ਦੀਵਾਨ ਸਜਿਆ ਕਰਨਗੇ ਜੀ। ਦਿਨ ਦੇ ਦੀਵਾਨ ਨੇ, ਸੰਗਤ ਨੇ ਭਾਈ ਵੱਧ ਚੜ ਕੇ ਤਿੰਨੇ ਦਿਨ ਆਣ ਕਰਕੇ ਹਾਜ਼ਰੀਆਂ ਭਰਨੀਆਂ ਜੀ, ਸੇਵਾਵਾਂ ਕਰਨੀਆਂ, ਨੌਜਵਾਨਾਂ ਨੇ ਆਪਣੀਆਂ ਡਿਊਟੀਆਂ ਸਾਂਭਣੀਆਂ ਅਤੇ ਬੀਬੀਆਂ ਭੈਣਾਂ ਨੇ ਆਪੋ ਆਪਣੀਆਂ ਸੇਵਾਵਾਂ ਲੰਗਰਾਂ ਦੇ ਵਿੱਚ ਸਾਂਭਣੀਆਂ ਜੀ। ਜਿਵੇਂ ਕਿ ਪਹਿਲਾਂ ਡਿਊਟੀਆਂ ਹੁੰਦੀਆਂ ਨੇ, ਉਵੇਂ ਹੀ ਆਣ ਕੇ ਆਪ ਨਗਰਾਂ ਨੇ ਆਣ ਕੇ ਆਪੋ ਆਪਣੀਆਂ ਡਿਊਟੀਆਂ ਨਿਭਾਉਣੀਆਂ ਜੀ। ਇੰਨੀਆਂ ਹੀ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ ਹਾਂ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।